ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਹੈ ਜੀ ਮੁੰਡਾ ਪਿੰਡ ਆ। ਨਾਮ ਹੈਗਾ ਜੀ ਰਜਿੰਦਰਪਾਲ ਸਿੰਘ ਆ। ਕੰਮ ਬਸ ਜੀ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਕਿਤੇ ਚਲੇ ਗਏ, ਕਿਤੇ ਨਾ ਚਲੇ ਗਏ, ਬਸ ਟਾਈਮ ਪਾਸ ਜਿਹਾ ਮਾੜਾ ਮੋੜ ਜਿਹਾ ਜੀ। ਪਰਿਵਾਰ 'ਚ ਦੋ ਭੁਝੰਗੀ ਆ, ਵੱਡਾ ਵਾ ਇੱਕ, ਉਹ ਇਸ ਤਰ੍ਹਾਂ ਪਾਠ ਪੂਠ ਆ ਕੇ ਤੇ ਕਰ ਲੈਂਦਾ। ਹਾਲਾਤ ਬਹੁਤ ਮਾੜੇ ਆ। ਹਾਲਾਤ ਇਸ ਤਰ੍ਹਾਂ ਵਾ ਜੀ, HIV ਦੇ ਮਰੀਜ਼ ਆ ਅਸੀਂ, ਕੰਮ ਕਾਰ ਨਹੀਂ ਸਾਡੇ ਕੋਲ ਹੁੰਦਾ। ਇਸ ਤਰ੍ਹਾਂ ਹੀ ਦੋ ਡੰਗਰ ਰੱਖੇ ਆ, 5-4 ਕਿਲੋ, 5-7 ਕਿਲੋ ਦੇ ਲਗਭਗ ਜਿਹੜਾ ਦੁੱਧ ਅਸੀਂ ਪਾਉਂਦੇ। ਸਮਾਂ ਪਹਿਲਾਂ ਠੀਕ ਸੀ, ਜਦੋਂ ਨਹੀਂ ਕੋਈ ਇਹੋ ਜਿਹਾ ਚੱਕਰ ਬਿਮਾਰੀ ਬਮੂਰੀ ਦਾ, ਠੀਕ ਰੋਟੀ ਪਾਣੀ ਚਲੋ ਦਿਹਾੜੀ ਧੱਪਾ ਪੂਰਾ ਕਰ ਲਈਦਾ ਸੀ। ਹੁਣ ਜਿਉਂ ਬਿਮਾਰੀ ਦਾ ਕਰਕੇ ਪਤਾ ਨਹੀਂ ਕਿਸ ਤਰ੍ਹਾਂ ਟੀਕਾ ਟੂਕਾ ਲੱਗ ਗਿਆ, ਕੋਈ ਸਮਝ ਨਹੀਂ ਆਈ ਤੇ ਹੁਣ ਕੰਮ ਕੁੰਮ ਨਹੀਂ ਹੁੰਦਾ ਤੇ ਹਾਲਾਤ ਹੁਣ ਤੇ ਬਹੁਤ ਮਾੜੇ। ਸਮੱਸਿਆ ਇਹੀ ਜੀ ਪਾਣੀ ਦਾ ਸਾਨੂੰ ਬਹੁਤ ਔਖਾ ਸੀ। ਪਾਣੀ ਦਾ ਜਿਹੜਾ ਸਾਡੇ ਨਹੀਂ, ਸਾਡੇ ਕੋਲ ਪਾਣੀ ਦਾ ਕੋਈ ਸਾਧਨ ਬਣਦਾ। ਇਹ ਸਮੱਸਿਆ ਘੱਟ ਤੋਂ ਘੱਟ ਸਾਨੂੰ ਕੁਝ 7-8 ਸਾਲ ਤੋਂ ਆ ਰਹੀ। ਸਾਨੂੰ ਇਹ ਵੀ ਗੁਆਂਢੀਆਂ ਵੱਲੋਂ ਪਾਣੀ ਪੂਣੀ ਤਾਂ ਭਰ ਲਈਦਾ ਸੀ ਤੇ ਬਾਕੀ ਮੁੜ ਕੇ ਇੱਥੇ khalsa aid ਵਾਲੇ ਆਏ, ਉਹਨਾਂ ਦੀ ਤਰਲਾ ਮਾਰਿਆ ਸੀ, ਉਹਨਾਂ ਨੇ ਲੋਕੇਸ਼ਨ ਚਲੋ ਜੋ ਵੀ ਉਹਨਾਂ ਦਾ ਕੋਈ ਹਿਸਾਬ ਕਿਤਾਬ ਵੀ ਉਹਨਾਂ ਕੀਤਾ, ਸਾਨੂੰ ਪਾਣੀ ਦਾ ਮਤਲਬ ਬੋਰ ਉਹਨਾਂ ਕਰਾ ਕੇ ਦਿੱਤਾ। ਹੁਣ ਅਸੀਂ ਪਾਣੀ ਵੱਲੋਂ ਇਹੋ ਪਾਣੀ ਬਹੁਤ ਵਧੀਆ ਨਿਕਲਿਆ, ਪੀਣ ਡਏ ਆ ਤੇ ਬੋਰ ਕਰਾ ਕੇ ਦਿੱਤਾ। ਅਸੀਂ ਕਹਿੰਦੇ ਮਹਾਰਾਜ ਜਿੱਥੋਂ ਜਿੱਥੋਂ ਮਾਇਆ ਆਉਂਦੀ ਉੱਥੇ ਇੰਨੀ ਕੁ ਬਰਕਤ ਪਾਓ ਕਿ ਉਹਨਾਂ ਦੀ ਚੜ੍ਹਦੀ ਕਲਾ ਹੀ ਰਵੇ। ਹਾਂਜੀ ਹਾਂਜੀ, ਜਿਹੜਾ ਮਰਜ਼ੀ ਭਰੇ, ਇਹਦਾ ਕੋਈ ਆਪਾਂ ਨੂੰ ਨਿੰਦ ਵਿਚਾਰ ਨਹੀਂ, ਕੋਈ ਬੱਤੀ ਦਾ ਬਿੱਲ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਜਿੰਨਾ ਕੋ ਮਰਜ਼ੀ ਭਰ ਸਕਦਾ, ਕੋਈ ਨਾ ਨਹੀਂ ਇਹਦੀ। ਪਾਣੀ ਦੇ ਲੋਕੀ ਸਬੀਲਾਂ ਲਾਉਂਦੇ, langar ਲਾਉਂਦੇ ਆ, ਅਸੀਂ ਤੇ ਫੇਰ ਇੱਥੋਂ ਜਿਹੜਾ ਕੋਈ ਮਰਜ਼ੀ ਭਰ ਕੇ ਖੜ ਸਕਦਾ।
Khalsa Aid ਵੱਲੋਂ ਇਹ ਸੇਵਾ ਸੰਗਤ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕੀ ਹੈ। ਜੇਕਰ ਤੁਸੀਂ ਵੀ punjab ਦੇ ਅਜਿਹੇ ਹੋਰਨਾਂ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਆਪਣੀ ਕਿਰਤ ਕਮਾਈ ਵਿੱਚੋਂ ਜਿੰਨਾ ਵੀ ਹੋ ਸਕੇ ਦਸਵੰਧ ਜ਼ਰੂਰ ਕੱਢੋ। ਦਸਵੰਧ ਦੇਣ ਲਈ ਸਕਰੀਨ ਉੱਤੇ ਦਿੱਤੇ ਖਾਤੇ ਨੰਬਰ ਅਤੇ QR code ਨੂੰ ਸਕੈਨ ਕਰਕੇ ਆਨਲਾਈਨ ਦਸਵੰਧ ਭੇਜ ਸਕਦੇ ਹੋ।